ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ITI trade ਦੀਆਂ ਐਡਮਿਸ਼ਨ ਚੱਲ ਰਹੀਆਂ ਨੇ। ਸੋ ਅੱਜ ਦੀ ਵੀਡੀਓ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਕਿ ITI trade ਦੀ admission ਦੇ ਲਈ ਚੌਥੀ ਕਾਉਂਸਲਿੰਗ ਸਟਾਰਟ ਹੋ ਚੁੱਕੀ ਹੈ। ਸੋ ਬਹੁਤ ਥੋੜਾ ਮੌਕਾ ਰਹਿ ਗਿਆ ਤੁਹਾਡੇ ਕੋਲ। ਅਗਰ ਤੁਸੀਂ ITI trade ਦੇ ਕੋਰਸ ਕਰਨਾ ਚਾਹੁੰਦੇ ਹੋ ਤਾਂ ਜਲਦ ਤੋਂ ਜਲਦ ਐਡਮਿਸ਼ਨ ਲੈ ਕੇ ਆਪਣੀ ਸੀਟ ਬੁੱਕ ਕਰੋ, ਕਿਉਂਕਿ ਉਹ ਚੌਥੀ ਕਾਉਂਸਲਿੰਗ ਤੋਂ ਬਾਅਦ ਹੋਰ ਕਾਉਂਸਲਿੰਗ ਨਹੀਂ ਆਏਗੀ। ਇਸ ਕਰਕੇ ਤੁਹਾਡੇ ਕੋਲ ਥੋੜਾ ਟਾਈਮ ਰਹਿ ਗਿਆ ਹੈ। ਜਿਹੜੇ ਬੱਚੇ ਕਿਸੇ ਕਾਰਨ ਕਰਕੇ ਐਡਮਿਸ਼ਨ ਨਹੀਂ ਕਰਵਾ ਸਕੇ, ਉਹ ਹੁਣ ਐਡਮਿਸ਼ਨ ਕਰਵਾ ਸਕਦੇ ਨੇ। ITI ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਤੁਹਾਡੇ ਡਾਕੂਮੈਂਟ ਜਿਹੜੇ ਚਾਹੀਦੇ ਨੇ, ਉਹ ਹੈਗੇ ਨੇ ਜੀ 10th ਦਾ ਸਰਟੀਫਿਕੇਟ, ਆਧਾਰ ਕਾਰਡ, ਤੁਹਾਡੀਆਂ ਫੋਟੋਜ਼, ਈਮੇਲ ਆਈਡੀ ਤੇ ਤੁਹਾਡਾ ਫੋਨ ਨੰਬਰ। ਇਹਦੇ ਨਾਲ ਤੁਹਾਡੀ ITI ਦੇ ਵਿੱਚ ਐਡਮਿਸ਼ਨ ਹੋ ਜਾਏਗੀ। ਜਿਹੜੇ ਬੱਚੇ ਨੇ ਐਡਮਿਸ਼ਨ ਲੈਣੀ ਹੈ, ਉਹ mechanic diesel, welder, plumber, beauty parlour, computer ਅਤੇ ਇੰਗਲਿਸ਼ ਸਟੈਨੋਗ੍ਰਾਫੀ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ। ਇਲੈਕਟ੍ਰੀਸ਼ੀਅਨ ਦੀਆਂ ਸੀਟਸ ਫੁੱਲ ਨੇਗੀਆਂ, ਸੋ ਬਾਕੀ ਸਾਰੀਆਂ ਟ੍ਰੇਡ ਦੇ ਵਿੱਚ ਇਹ ਸੀਟਸ ਹੈਗੀਆਂ ਨੇਗੀਆਂ। ਸੋ ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਜਲਦ ਤੋਂ ਜਲਦ ਸਾਡੀ ITI ਜਾ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜਾਂ ਫਿਰ ਪਿੱਛੇ ਦਿੱਤੇ ਫੋਨ ਨੰਬਰ ਦੇ ਉੱਪਰ ਕੰਟੈਕਟ ਕਰਕੇ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਨੇ ਤੇ ਆਪਣੀ ਸੀਟ ਬੁੱਕ ਕਰ ਸਕਦੇ ਨੇ। ITI ਦਾ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, C174, near Toyota car agency, Focal Point, Patiala. ਤੇ ਸੋ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਬੱਚੇ ਵੀ ਐਡਮਿਸ਼ਨ ਲੈਣਾ ਚਾਹੁੰਦੇ ਨੇ, ITI ਦਾ ਕੋਰਸ ਕਰਨ ਤੋਂ ਬਾਅਦ ਤੁਹਾਨੂੰ NCVT ਦਾ ਸਰਟੀਫਿਕੇਟ ਮਿਲੇਗਾ, ਜਿਹੜਾ ਕਿ ਤੁਹਾਡਾ ਇੰਡੀਆ ਦੇ ਨਾਲ ਨਾਲ ਫੋਰਨ ਕੰਟਰੀ ਦੇ ਵਿੱਚ ਵੀ ਵੈਲਿਡ ਹੋਏਗਾ ਅਤੇ ਇਸ ਤੋਂ ਇਲਾਵਾ SC student ਦੀ ਸਕਾਲਰਸ਼ਿਪ ਵੀ ਅਪਲਾਈ ਕੀਤੀ ਜਾਏਗੀ। ਸੋ ਇਸ ਮੌਕੇ ਦਾ ਫਾਇਦਾ ਉਠਾਓ ਅਤੇ ਜਿਹੜੇ ਬੱਚਿਆਂ ਨੇ ITI ਕਰਨੀ ਹੈ, ਉਹ ITI ਜਾ ਕੇ ਐਡਮਿਸ਼ਨ ਲੈ ਸਕਦੇ ਨੇ। Thank you.